ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਯਾਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਹਕਾਰ ਮੁਖਿਆ ਦੁਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ ਸਹਿ ਸਿਆਣ ਪਾ ਲਖ ਹੋਏ ਤਾਂ ਇੱਕ ਨ ਚੱਲਣਾਨ ਦੇ ਸੱਚਿਆ ਰਹੋਈ ਹੈ ਕਿਵ ਕੂੜਾ ਟੁੱਟੇ ਪਾਦੁ ਮੁਖ ਮਰ ਜਾਈ ਚੱਲਣਾਨ ਨਾਨਕ ਲਖਿਆ ਨਾ ਹੁਕਮੇ ਹੋਵਨਿਆ ਕਾਹ ਹੁਕਮ ਨ ਕਹਿਆ ਜਾਈ ਹੁਕਮੇ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮੇ ਉਤਮ ਨੀਂਚ ਹੁਕਮ ਲੇਖ ਦੁਖ ਸੁਖ ਪਾਇਏ ਇਕ ਨਾ ਹੁਕਮੇ ਬਖਸ਼ੀਸ ਇਕ ਹੁਕਮੇ ਸਦਾ ਪੁਆਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋ ਨਾਨਕ ਹੁਕਮੈ ਜੇ ਬੁਝੈ ਤਾਂ ਹਉ ਮੈਂ ਕਹਿ ਨਕੂ ਗਾਵੇ ਕੋ ਤਾਣਾ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੈ ਨੀ ਸਾਨ ਗਾਵੇ ਕੋ ਗੁਣ ਵਡੇ ਆਇਆ ਵਿਚਾਰ ਗਾਵੇ ਕੋ ਵਿਦਿਆ ਵਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾ ਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਦ ਦਾ ਹਾਂ ਦੂਰ ਕਥਨਾ ਕਥੀ ਨਾ ਆਵੇ ਤੋਟ ਕਥ ਕਥ ਕਥੀ ਟੋਟੀ ਕੋਟ ਕੋਟ ਦਿੰਦਾ ਦੇ ਲੈ ਦੇ ਥਕ ਪਾਹੇ ਜੁਗਾ ਜੁਗੰਤਰ ਘਾਈ ਖਾ ਨੇ ਹੁਕਮ ਚਲਾਇ ਰਾਹ ਨਾਨਕ ਵਿਕਸੈ ਵੇ ਪਰਵਾਹ ਸਾਚਾ ਸਾਹਿਬ ਸਾਚ ਨਾਹੀਂ ਫਖ ਪਾਉ ਆਪਾਦ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੀ ਅਖੈ ਰੱਖੀ ਐ ਜਿਤ ਦੇ ਸੈ ਦਰਬਾਰ ਮੋਹਕ ਬੋਲਣ ਬੋਲੀ ਐ ਜਿਤ ਸੁਣ ਤਰੇ ਪਿਆਰ ਅਮਰਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਖ ਦਵਾਰ ਨਾਨਕ ਏ ਵੈ ਜਾਣੀਐ ਸਭ ਆਪੇ ਸਿਆਰ ਥਾਪਿਆ ਨ ਜਾਏ ਕੀ ਤਾ ਨ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇ ਵਾਤਨ ਪਾਇਆ ਮਾਨ ਨਾਨਕ ਗਾਵੀਐ ਗੁਣੇ ਨਿਧਾਨ ਗਾਵੀਐ ਸੁਣੀਐ ਮਨ ਰਖੀਐ ਪਾਉ ਦੁਖ ਪਰ ਹਰ ਸੁਖ ਕਰ ਲਐ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਾ ਸੁਮਾਈ ਗੁਰਈਸਰ ਗੁਰਗੋਰਖ ਗਰਮਾਨ ਗੁਰ ਪਰਪਤੀ ਮਾਈ ਜੇ ਹੋ ਜਾਣਾ ਆਖ ਨਾਹੀ ਕਹਿਣਾ ਖਤ ਨਾ ਜਾਈ ਬੁਰਾ ਇੱਕ ਦੇ ਪੁਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਤੀਰਥ ਨਾ ਵਾਂ ਜੇ ਕਿਸ ਪਾਵਾਂ ਬਿਨ ਪਾਣੇ ਕੇ ਨਾਈ ਕਰੀ ਜੇ ਤੀਸਰਠ ਉਪਾਈ ਵੇਖਾ ਬਿਨ ਕਰਮਾ ਕੈ ਮਿਲੇ ਲਈ ਮਤ ਵਿਚ ਰਤਨ ਜਵਾਹਰ ਮਾਣਕ ਜੇਕ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਪੁਜਾਈ ਸਬਨਾ ਜੀਆਂ ਕਾ ਇੱਕ ਦਾਤਾ ਸੁ ਮੈ ਵਿਸਰਨदाई ਜੇ ਜਿਤਚਾਰੇ ਆਰ ਜਾ ਹੋਰ ਦਸੂਣੀ ਹੋਏ ਨਵਾ ਖੰਡਾ ਵਿਚ ਜਾਣੀ ਐ ਨਾਲ ਚਲੈ ਸੁਦਕੂਰ ਚੰਗਾ ਨ ਰਖਾਈ ਕੈ ਜਸ ਪੀਰਤ ਜਗਲੇ ਜੇ ਤਿਸ ਨਦਰ ਨ ਆਵਈ ਤਾ ਵਾਤਨ ਪੁੱਛੈ ਕੇ ਕੀਟ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆ ਗੁੰਦੇ ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਿਦ ਪੇਰ ਸੁਨਾਤ ਸੁਣੀਐ ਹਰ ਤਤਵਲ ਆਕਾਸ ਸੁਣੀਐ ਦੀਪ ਲੋਪਾਤਾ ਸੁਣੀਐ ਪਉ ਨ ਸਕੈ ਕਾਲ ਨਾਨਕ ਭਗਤਾ ਸਦਾ ਵਿਦਾ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਈਸਰ ਬਰਮਾਇੰਦ ਸੁਣੀਐ ਮੁਖ ਸਲਾਹਣ ਮੰ ਸੁਣੀਐ ਜੋਗ ਜਗਤਨ ਭੇਦ ਸੁਣੀਐ ਸਾਸਤ ਸਿਮਰਤ ਵੇਦ ਨਾਨਕ ਫਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਤ ਸੰਤੋਖ ਗਿਆਨ ਸੁਣੀਐ 86 ਕਾ ਇਸਨਾ ਸੁਣੀਐ ਪੜ ਪੜ ਪਾਵੇ ਮਾਨ ਸੁਣੀਐ ਲਾਗੇ ਸਹਿਜ ਧਿਆਨ ਨਾਨਕ ਫਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰ ਗੁਣਾ ਕਹਿ ਗਾ ਸੁਣੀਐ ਸੇਖ ਪੀਰ ਪਸਾ ਸੁਣੀਐ ਅੰਧੇ ਪਾਵੇ ਰਾਹ ਸੁਣੀਏ ਹਾਥ ਹੋਵੇ ਇਸ ਦਾ ਨਾਨਕ ਫਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਮਨਨੇ ਕੀ ਗਤ ਤਹੀ ਨ ਜਾਏ ਜੇ ਕੋ ਕਹਿ ਚੈ ਪਛਤਾਏ ਕਾਗਤ ਤਲਮ ਨ ਲੇਖਣ ਹਾਰ ਮਨੇ ਕਬਹਿ ਕਰਨ ਚਾਹ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੈ ਸੁਰਤ ਹੋਵੈ ਮਨ ਬੁੱਧ ਮੰਨੈ ਸਗਲ ਤਵਣ ਕੇ ਸੁਧ ਮੰਨੈ ਮੋ ਛੋਟਾ ਨ ਖਾਏ ਮੰਨੈ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਈ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਤਸੰਗ ਫਰਗਿਤ ਜਾਏ ਮੰਨੈ ਮਗ ਨ ਚੱਲੇ ਪੰਥ ਮੰਨੈ ਕਰਮ ਸਿਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮਨੈ ਪਾਵੇ ਮੋ ਖੁਦਵਾਰ ਮੰਨੇ ਪਰਵਾਰ ਐਸਾ ਦਾ ਮਨੈ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਪਵੇ ਨ ਸਿੱਖ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਪੰਚ ਪ੍ਰਵਾਨ ਪੰਚ ਪ੍ਰਦਾਨ ਪੰਚੇ ਪਾਵੇ ਦਰਗਹਿ ਮਾ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰੂ ਏ ਧਿਆਨ ਜੇ ਕੋ ਕਹਿ ਕਰ ਵਿਚਾਰ ਕਰ ਤ ਕਹਿ ਕਰਨੇ ਨਹੀਂ ਸਮਾਰ ਤੋਲ ਦਰਮ ਦਇਆ ਕਾ ਪੁੱਛਨ ਤੋ ਕਥਾ ਭਿਕਿਆ ਦਿਨ ਸੂਰ ਜੇ ਕੋ 부ਜੈ ਹੋਵੇ ਸਚਿਆਰ ਤਬ ਲੈ ਉਪਰ ਕੀਤਾ ਪਾਰ ਤਰਤੀ ਹੋਰ ਪਰੈ ਹੋਰ ਹੋ ਤਿਸਤੇ ਪਾਰਤ ਲੈ ਕਵਨ ਜੋਰ ਜੀ ਇਜਾਜ਼ ਰੰਗਾ ਕੇ ਨਾਮ ਸਭ ਨਾਲ ਲਖਿਆ 부ੜੀ ਕਲਾ ਐ ਲੇਖਾ ਲਿਖ ਜਾਣ ਕੋਇ ਲੇਖਾ ਲਿਖਿਆ ਕੀਤਾ ਹੋ ਕੀਤਾ ਤਾਣ ਸਵਾਲਿਓ ਰੂ ਕੀਤੀ ਦਾਤ ਜਾਣੇ ਕੋਣ ਕੂ ਕੀਤਾ ਪਸਾਉ ਵੇ ਕੁਖ ਵਾਉ ਤਿਸ ਦੇ ਹੋਵੇ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰੇ ਨਾ ਜਾਵਾਂ ਏਕ ਵਾਰ ਜੋ ਤੁ ਪਾਵੈ ਸਾਈ ਬਲੀ ਕਾ ਤੂ ਸਦਾ ਸਲਾਮਤ ਨਿਰੰਕਾਰ ਸੰਖ ਜਪ ਅਸੰਖ ਪਾਉ ਸੰਖ ਪੂਜਾ ਸੰਖ ਤਪਤਾ ਉਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਸੰਖ ਭਗਤ ਗੁੰਗਿਆ ਵਿਚਾਰ ਉਸੰਖ ਸਤੀ ਸੰਖ ਦਾਤ ਤਾਰ ਸੰਖ ਸੂਰਮੋ ਫਕ ਸਾਖ ਸੰਖ ਮੋਲੇ ਬੁਲਾਇ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰ ਨਾ ਜਾਵਾ ਇਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਮੂਰਖ ਅੰਧ ਕੋਰ ਅਸੰਖ ਚੋਰ ਹਰਾ ਮਖੋਰ ਸੰਖ ਅਮਰ ਕਰ ਜਾਏ ਜੋ ਸੰਖ ਗਲਵੜ ਤਿਆਗ ਮਾਇ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆਰ ਕੂੜੇ ਫਿਰਾਇ ਸੰਖ ਮਲੇਸ਼ ਮਲ ਭਖ ਕਾਇਆ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੈ ਵਿਚਾਰ ਵਰਣ ਜਾਵਾਂ ਇੱਕ ਵਾਰ ਜੋ ਤੁਧ ਪਾਵੈ ਸਾਈ ਫਲ ਨਿਖਾਰ ਤੂ ਸਦਾ ਸਲਾਮਤ ਦਰੰਕਾਰ ਸੰਖ ਨਾਮ ਅਸੰਖਤਾਬ ਅਗੰਮ ਅਗੰਮ ਸੰਖ ਲੋ ਅਸੰਖ ਕਹਿ ਸਿਰਪਾਰ ਹੋ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿੰਨਾ ਲਖਤ ਸੁਰਨਾਏ ਜੇ ਫਰਮਾਏ ਤੇ ਬਿਦਿਵਪਾਇ ਜੇ ਤਾ ਕੀਤਾ ਤੇ ਤਾ ਨਾਉ ਵਿਣ ਨਾਵੇ ਨਾਹੀ ਕੋਥਾ ਕੁਦਰਤ ਕਵਣ ਕਹਾ ਵਿਚਾਰ ਵਾਰਣ ਜਾਵਾ ਏਕ ਵਾਰ ਜੋ ਤੁਧ ਪਾਵੇ ਸਾਈ ਫਲਕਾਰ ਤੂ ਸਦਾ ਸਲਾਮਤ ਨਰਨਕਾਰ ਹਰਿਏ ਹੱਥ ਤੈਰ ਤਨ ਦੇ ਪਾਣੀ ਤੋਤੇ ਉਤਰ ਸਕੇ ਮੂਤ ਬਲੀਤੇ ਕੱਪੜ ਹੋਏ ਦੇ ਸਾਗੁਣ ਲਈਏ ਓ ਤੋਏ ਪਰਿਏ ਮਤ ਪਾਪਾ ਕੈ ਸੰਗ ਓ ਤੋ ਪੈ ਨਾ ਵੈ ਕੈ ਰੰਗ ਕੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾ ਆਪੇ ਵੀ ਜਾਪੇ ਹੀ ਕਾਓ ਨਾਨਕ ਹੁਕਮੀ ਆਵੋ ਜਾਵੋ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੇ ਦਿਲ ਕਾਮਾ ਸੁਣਿਆ ਮੰਨਿਆ ਮਨ ਕੀ ਤਾ ਪਾਓ ਅੰਤਰਗਤ تیرਤ ਮਲਨਾ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣ ਗੁਣ ਕੀਤੇ ਪਗਤ ਨਾ ਹੋਏ ਸਵਾਸਥਤ ਬਾਣੀ ਵਰਮਾਉ ਸਤ ਸੁਹਾਣ ਸਦਾ ਮੰਚਾਉ ਕਵਨ ਸੁਵੇਲਾ ਵਖਤ ਕਵਣ ਕਵਣ ਤੇਤ ਕਵਣ ਵਾਰ ਕਵਨ ਸੁਰਤੀ ਮਹ ਕਵਣ ਜਿਤ ਹੋਵਾ ਆਕਾਰ ਵੇਲਨ ਪਾਇਆ ਪੰਡਤੀ ਜੇ ਹੋਵੇ ਲੇ ਕੁਰਾਨ ਵਕਤ ਨ ਪਾਇਓ ਕਾ ਦੀਆ ਜੇ ਲਖਣ ਲੇ ਕੁਰਾਨ ਥਿਤ ਵਾਰ ਨ ਜੋਗੀ ਜਾਣ ਰੁਤ ਮਹਾ ਨ ਕੋਈ ਜਾ ਕਰਤਾ ਸਿਰ ਠੀਕੋ ਸਾਜਿਆ ਪਹਿ ਜਾਣੇ ਸੋਈ ਕਿਵ ਕਰ ਅੱਖਾ ਕਿਵਸਾ ਲਾਹੀ ਕਿਉ ਵਰਨੇ ਕਿਵ ਜਾਣਾ ਨਾਨਕ ਅੱਖਣ ਸਭ ਕੋ ਆਖੇ ਇੱਕ ਦੀ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਇਕੀ ਤਜਾ ਕਹੋਈ ਨਾਨਕ ਜੇ ਕੋ ਆਪੇ ਜਾਣੈ ਆਗੇ ਗਿਆਨ ਸੁਹੈ ਪਤਲ ਪਤਲ ਲਖ ਆਕਾਸ ਅਜਸ ਓੜਕ ਓੜਕ ਪਾਲਤ ਕੇ ਵੇਦ ਕਹਿਣ ਇੱਕ ਵਾਸ ਸਹਿਜ ਰਥਾਰ ਕਹਿਣ ਕਤੇ ਬਾ ਅਸਲੂ ਇੱਕ ਧਾਤ ਲਖ ਹੋਏ ਤਾਂ ਲਿਖੀਐ ਲਖ ਹੋਏ ਬਨਾਸ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਾਲਾ ਹੀ ਸਾਲਾ ਇਤੀ ਸੁਰਤ ਨ ਪਾਇਆ ਨਦੀਆਂ ਅਤੈ ਵਾਰ ਭਵੇਂ ਸਮੁੰਦ ਨ ਜਾਣੀਐ ਸਮੁੰਦ ਸਹਾ ਸੁਲਤਾਨ ਗਿਰਹਾ ਸੇਤੀ ਮਾਲ ਤਨ ਕੀੜੇ ਤੁਲ ਨ ਹੋਵਨੀ ਜੇ ਕਿਸ ਮਨੋਂ ਨ ਵਿਸਰੇ ਅੰਤ ਨ ਸਿਫਤੀ ਕਹਿਣਾ ਨ ਅੰਤ ਅੰਤਨ ਕਰਨੇ ਦੇ ਨ ਅੰਤ ਅੰਤ ਨ ਦੇਖਣ ਸੁਣਨ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪ ਤਾ ਕਿ ਤਾ ਆਕਾਰ ਅੰਤ ਨ ਜਾਪ ਤਾ ਰਾਵੰਤ ਅੰਤ ਕਰਨ ਕੀਤੇ ਦਿਲ ਲਾਹੇ ਤਾਂ ਕੇ ਅੰਤ ਨ ਪਾਏ ਜਾ ਇਹ ਅੰਤ ਨ ਜਾਣੇ ਕੋਈ ਬਖਤਾ ਕਈਏ ਬੋਤ ਤੋ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਇਹ ਵੀ ਉੱਚ ਹੋਵੇ ਕੋਈ ਕਿਸ ਉੱਚੇ ਕੋ ਜਾਣੇ ਸੋਏ ਜੇ ਵੀ ਆਪ ਜਾਣੇ ਆਪ ਆਖ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਕਮਾਏ ਕਿਤੇ ਮੰਗੇ ਜੋ ਦੇ ਪਾਰ ਕਿਤੇ ਗਣਤ ਨਹੀਂ ਵਿਚਾਰ ਕਿਤੇ ਖਪ ਟੂਟੇ ਵੇਕਾਰ ਕਿਤੇ ਲਲਨ ਤੁਰ ਪਾਏ ਕਿਤੇ ਮੂਰਖਾਈ ਕਰ ਕਿਤੇ ਦੁੱਖ ਝੂਕ ਸਦਮਾਰ ਐ ਪੇਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਾ ਸਕੈ ਕੋ ਜੇ ਕੋ ਖਾਏਗਾ ਖਣ ਪਾਏ ਉਹ ਦਾਣੇ ਦਿੱਤਿਆ ਆਪੇ ਜਾਣੇ ਆਪੇ ਦੇ ਆਖੇ ਸੇ ਪਹਿਕੇ ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਣ ਆਮਲ ਵਪਾਰ ਅਮਲ ਵਪਾਰੀ ਅਮਲ ਪੰਡਾ ਅਮੂ ਲਾਵੇ ਮੁੱਲ ਲੈ ਜਾਏ ਅਮਲ ਪਾਏ ਅਮੂ ਲਸਮਾਏ ਅਮਲ ਧਰਮ ਆਮਲ ਦੀਵਾਨ ਅਮੂ ਲਤਲ ਅਮੂ ਲ ਪਰਮਾਨ ਅਮੂ ਲ ਬਖਸ਼ੀਸ ਅਮੂ ਨਿਸ਼ਾਨ ਅਮਲ ਕਰਮ અમલો અમલાખ્યા ના જાહે આખ આખ રહેન વલાય આખે વેદ પાદ પુરાણ આખે પડે તરે મુખ્યાં આખે બર મે આખે ઇન્દ આખે ગોપી ત ગોવિંદ આખે ઈસર આખે સિદ્ધ આખે કیتے કિતે બુદ્ધ આખે દા નવ આખે દે આખે સુર નર મુંજન સે ਕੀਤੇ ਆਖਣ ਆਖਣ ਪਾਏ ਕੀਤੇ ਕਹਿ ਕਹਿ ਉਠੀ ਉਠ ਜਾਈ ਕੀਤੇ ਕੀਤੇ ਹੋਰ ਕਰੇ ਤਾਂ ਆਖ ਨ ਸਕੇ ਕੀ ਕੇ ਜੇ ਵਡ ਪਾਵੇ ਤੇ ਵਡ ਹੋਏ ਨਾਨਕ ਜਾਣੇ ਸੱਚ ਸੋਏ ਜੇ ਕੋ ਵਖੇ ਬੋਲ ਰਗੜਦਾ ਲਿਖਿਆ ਸਿਰ ਗਵਾਰਾ ਗਵਾ ਸੋਦਰ ਤੇਰਾ ਸੁ ਕਰਕੇ ਹਾਜਤ ਬਹਿ ਸਰਬ ਸਮਾਲੇ ਵਾਜੇ ਨਾ ਦੇ ਅਨੇਕ ਅਸੰਖਾ ਕੇ ਤੇਵਾਵਨ ਹਾਰੇ ਤੇ ਤੇ ਰਾਗ ਭਰੀ ਸੋ ਕਹੀਨ ਕੇਤੇ ਗਾਵਨ ਹਾਰੇ ਗਾਵਨ ਤੁਦ ਨੂੰ ਪਵਨ ਪਾਣੀ ਵੈ ਸੰਤਰ ਗਾਵੇ ਰਾਜ ਤਰਨ ਤੁਵਾਰੇ ਗਾਵਨ ਚ ਤੁਗ ਪਤਲਖ ਜਾਣਨ ਲਿਖ ਲਿਖ ਤਰਨ ਵਿਚਾਰੇ ਗਾਵੇ ਈਸਰ ਬਰਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਇੰਦਰ ਇੰਦਰਾਸਨੇ ਬੈਠੇ ਦੇਵਤਿਆਦਰ ਨਾਲੇ ਗਾਵੇ ਸਿੱਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੇ ਗਾਵਵ ਦੀਦ ਕਰਾਰੇ ਗਾਵੇ ਪੰਡਤ ਪੜਨ ਰਖੇ ਸਰ ਜੁਕ ਜੁਗ ਦੇਵਤਾ ਨਾਲੇ ਗਾਵੇ ਮੋਹਣੀਆਂ ਮਨਮੋਹਨ ਸੁਰਗਮ ਚੁੱਟਿਆਲੇ ਗਾਵਨ ਰਤਨ ਉਪਾਏ ਤੇਰੇ 86 ਤੀਰਤ ਨਾਲੇ ਗਾਵਨ ਜੋਦ ਮਹਾਵਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖਾਂਡ ਮੰਡਲ ਵਰ ਪੰਡਾ ਕਰ ਕਰ ਰਖ ਤੇਰ ਤਾਰੇ ਸਈ ਤੁਦ ਨੋ ਗਾਵੈ ਜੋਤਿ ਭਵਨ ਰਤ ਤੇਰ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸੱਚੀ ਨਾਈ ਭੀ ਹੋ ਸੀ ਦਇ ਨਜਸੀ ਰਚਨਾ ਜੇ ਨਿਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਨ ਪਾਈ ਕਰ ਕਰ ਦੇਖਿਆ ਕੀਤਾ ਆਪਣਾ ਜੀਵ ਤੇ ਸੁਦੀ ਵਡਿਆਈ ਜੋਤ ਸੁਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ ਸੋ ਪਾ ਸਾਹ ਸਾਹ ਬਤ ਸਾਹਿਬ ਨਾਨਕ ਰਹਿਣ ਰਜਾ ਦ ਸੰਤੋਖ ਸ਼ਰਮ ਪਤ ਚੋਲੀ ਧਿਆਨ ਕੀ ਕਰੇ ਵਿਭੂਤ ਇੰਤ ਕਾਲ ਤੁਵਾਰੀ ਕਾਇਆ ਜੁਗਤ ਦੰਦਾ ਪਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ਼ ਕਿਸੈ ਆਦੇਸ਼ ਆਦ ਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਵੇਸ ਭੁਗਤ ਧਿਆਨ ਦਿਆ ਪੰਡਾਰਨ ਘਟ ਘਟ ਵਜੈ ਨਾਦ ਆਗ ਨਾਤ ਨਾਤੀ ਸਭ ਜਾ ਕੀ ਰਿਤਿਸ ਦੇਵ ਰਾ ਸਾਧ ਸੰਜੋਗ ਵਿਜੋਗ ਦੋਇ ਕਾਰ ਚਲਾਵੇ ਲੇਖ ਆਵੇ ਭਾ ਅਦੇ ਸੁਤ ਸਯਾਦੇਸ ਆਦੇ ਅਨੀਲ ਅਨਾਦ ਅਨਾਹਤ ਜੁਗ ਜੁਗ ਇਕ ਹੋਵੇ ਏਕਮਾਈ ਜੁਗਤ ਵਿਆਹੀ ਤਿੰਨ ਚਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਵਾ ਜੀਵ ਤਸ ਪਾਵੇ ਤੇ ਇਹ ਚਲਾਵੇ ਜਿਬ ਹੋਵੇ ਫੁਰਮਾਨ ਉਹ ਵੇਖੇ ਉਹਨਾ ਨਦਰ ਨ ਆਵੇ ਬਖਤਾ ਇਹ ਵਿਦਾਨ ਆਦੇਸ ਤੇ ਸਿਆਦੇਸ ਆਦ ਨੀਲਾ ਨਾਦ ਨਾਹਤ ਜੁਗ ਜੁਗ ਏਕ ਹੋਵੇ ਆਸਨ ਲੋਏ ਲੋਏ ਢੰਡਾਰ ਝੁਕ ਚਪਾਇ ਸੁ ਇੱਕ ਵਾਰ ਕਰ ਕਰ ਵੇਖੇ ਸਿਰ ਜਨਹਾਰ ਨਾਨਕ ਸੱਚੇ ਕਾਰ ਆਦੇਸਿਤ ਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਵੇ ਇਸ ਇਕ ਦੂਜੀ ਬੋ ਲਖ ਹੋ ਹੈ ਲਖ ਹੋਵੇ జగਦੀਸ ਲਖ ਲਖ ਗੇੜਾ ਆਖੀਏ ਏਕ ਨਾਮ జగਦੀਸ ਏਕ ਰਹਾ ਪਤ ਪਵਣੀਆਂ ਚੜਿਏ ਹੋਏ ਇਸ ਸੁਣ ਗੱਲਾ ਆਕਾਸ ਕੀ ਕੀਤਾ ਆਈ ਨਾਨਕ ਨਦਰੀ ਪਾਈਏ ਕੁੜੀ ਕੁੜਾ ਠੀਸ ਆਖਣ ਜੋਰ ਚ ਪਹਿਨੈ ਜੋਰ ਜੋਰ ਨ ਮੰਗਨ ਦੇ ਨ ਜੋਰ ਜੋਰ ਨ ਜੀਵਨ ਵਰਨ ਹੈ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਯਾਨ ਵਿਚਾਰ ਜੋਰ ਨ ਜੁਕਟ ਹੈ ਸੰਸਾਰ ਜਿਸ ਹੱਥ ਜੁਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਏ ਰਾਤਿ ਰੂਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਇਸ ਵਿੱਚ ਧਰਤੀ ਥਾਪ ਰਖੀ ਧਰਮ ਸਾ ਇਸ ਵਿੱਚ ਜੀਤ ਗਤ ਕੇ ਰੰਗ ਤਿਨ ਕੈ ਮਾਮ ਅਨੇਕ ਅਨੰਤ ਕਰਮ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਤੈ ਸੋਹਨ ਪੰਚ ਪ੍ਰਵਾਨ ਨਤਰੀ ਕਰਮ ਪਵੈ ਕਾਚ ਪਕਾਈ ਓਤੇ ਪਾਏ ਨਾਨਕ ਗਿਆ ਦਬ ਤੇ ਜਾਏ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈਸੰਤਰ ਕੇਤੇ ਕਾਨ ਮਹੇਸ ਕੇਤੇ ਬਰਮੈ ਘਾੜ ਖੜੀਆ ਰੂਪ ਰਾਂਗ ਕੇ ਵੇਸ ਕੇਤਿਆ ਕਰਮ ਧੂਮੀ ਮੇਲ ਕੇ ਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਧ ਬੁਧ ਨਾਦ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਤਨਵ ਮਨ ਕੇਤੇ ਕੇਤੇ ਰਤਨ ਸਮੁੰਦ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪਾਤ ਨਰੰਦ ਕੇਤਿਆ ਸੁਰਤੀ ਸੇਵਕ ਕੇਤੇ ਨਾਨਕ ਅੰਤ ਨਿਆ ज्ञानखंड में ज्ञानचंद तितखैनाद विनोद कोट अनंत शर्मखंड की वाणी रूप तितख ताड़ कड़िए भक्तन को ताज्ञा गल्ला कथियां ना जाए जे को कहै छै पछताए तितख कड़िए सुरत मत मन बुधि ਤੜੀਏ ਸੁਰ ਸੁਦਾਤੀ ਸੁਦ ਕਰਮਖੰਡ ਕੀ ਬਾਣੀ ਜੋਰ ਥਿਥੈ ਹੋਰਨ ਕੋਈ ਹੋਇ ਥਿਥੈ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਿਆ ਕਰਪੂਰ ਥਿਥੈ ਸੀਤੋ ਸੀਤਾ ਮਹਿ ਮਮਾਏ ਤਾਂਕੇ ਰੂਪ ਨਾ ਕਥਨ ਜਾਏ ਨਾ ਉਮਰ ਨਾ ਖਾਗੇ ਜਾਏ ਕਿ ਰਾਮ ਵਸੈ ਮਨ ਮਾਹੇ ਦਿੱਥੈ ਭਗਤ ਵਸੈ ਕੋ ਕਰੇ ਅਨੰਦ ਸੱਚਾ ਮਨ ਸੋਏ ਸੱਚਖੰਡ ਵਸ ਨਿਰੰਕਾਰ ਕਰ ਕਰ ਵੇਖੈ ਨਦਰਿਨ ਹਾਰ ਦਿੱਥੈ ਖੰਡ ਮੰਡਲ ਵਰ ਪੰਡ ਜੇ ਕੋ ਕਥੈ ਤਾਂ ਅੰਤ ਨਾ ਅੰਤ ਦਿੱਥੈ ਲੋ ਲੋ ਆਕਾ ਜਿਬ ਜਿਬ ਹੁਕਮ ਤਿ ਵੈ ਕਰ ਵਿਖੇ ਵਿਖਸੈ ਕਰ ਵਿਚਾਰ ਨਾਨਕ ਖਤਨਾ ਕਰੜਾ ਸਤ ਜੱਤ ਪਹਾਰ ਤੀਰਜ ਸੁਨਿਆ ਅਹਿਰਣ ਮਤ ਬੇਦ ਹਤਿਆ ਭੌਖਲਾ ਅਗਨ ਤਪਤਾਉ ਢੰਡਾ ਪਾਉ ਅੰਮ੍ਰਿਤ ਤਤਿ ਧਾਦ ਘੜੀਏ ਸ਼ਬਦ ਜਿਨ ਕੋ ਨਦਰ ਕਰਮ ਤਨ ਕਾਰ ਨਾਨਕ ਨਦਰੀ ਨਦਰ ਨਿਹਾਲ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਤਕਾਰ ਮਾਤਾ ਧਰਤ ਮਹ ਦੇਵ ਸ੍ਰਾਤ ਦੁ ਦਾਈਂਦਾ ਆ ਖੇਲ ਸਗਲ ਜਗਤ ਚੰਗਿਆਂ ਆਂ ਬੁਰਿਆਂ ਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜੰਮੀ ਨਾਮ ਤੇ ਆਇਆ ਦੇਵ ਸਤਿਕਾਰ ਨਾਨਕ ਤੇ ਮੁਖ ਉਜਲੇ ਕੇਤੀ ਛੁਟੇ ਨਾਲ ਨਾਨਕ ਤੇ ਮੁਖ ਉਜਲੇ ਕੇਤੀ नानक ते ले